ਪੰਜਾਬ ਦੇ ਵੀਰੋ, ਇੱਕ ਅਪੀਲ ਕਰਦੇ ਹਾਂ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਇੱਥੇ ਖੇਡ ਮੇਲਿਆਂ ਦੀਆਂ ਰੌਣਕਾਂ ਵਧਾਉਂਦੇ ਆ ਤੇ ਪੰਜਾਬ ਬਹੁਤ ਵੱਡੀ ਲੜਾਈ ਬਾਰਡਰਾਂ ਦੇ ਬੈਠ ਕੇ ਵੀ ਲੜ ਰਿਹਾ। ਤੁਹਾਨੂੰ ਅਪੀਲ ਆ ਬਾਈ ਕਿ ਵੱਧ ਤੋਂ ਵੱਧ ਵੱਡੀ ਗਿਣਤੀਆਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਭੀੜਾਂ ਭਰ ਕੇ ਸ਼ੰਭੂ ਤੇ ਖਨੌਰੀ ਵੀ ਪਹੁੰਚੀਏ, ਕਿਉਂਕਿ ਪੰਜਾਬ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਲੜ ਰਿਹਾ, ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ, ਆਪਣੇ ਵਜੂਦ ਨੂੰ ਬਚਾਉਣ ਲਈ ਲੜ ਰਿਹਾ। ਸੋ ਸਹਿਮਤ ਹੋ ਬਈ? ਪ੍ਰਧਾਨ ਜੀ ਨੇ ਕਿਹਾ ਸਰਪੰਚ ਪਰ ਜੈਕਾਰੇ ਦੇ ਨਾਲ ਜਿਹੜਾ ਮੋਰਚਾ ਲੱਗਿਆ ਹੋਇਆ ਅੰਮ੍ਰਿਤਸਰ ਦਾ, ਜਿਹੜਾ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਬੰਦ ਨੇ, ਭੁੱਖ ਹੜਤਾਲ ਤੇ ਬੈਠੇ ਨੇ ਬਾਈ, ਉਹਨਾਂ ਦੇ ਪਰਿਵਾਰ ਵੀ ਭੁੱਖ ਹੜਤਾਲਾਂ ਤੇ ਬੈਠੇ ਆ। ਸੋ ਯੋਧੇ ਅੱਜ ਫਰਜ਼ ਬਣਦਾ ਸਾਡਾ ਵੀ, ਕਿਉਂਕਿ ਕੌਮਾਂ ਜਿਹੜੀਆਂ ਅਣਖਾਂ ਵਾਲੀਆਂ ਹੁੰਦੀਆਂ ਨੇ, ਜਿਹੜੀਆਂ ਕੌਮਾਂ ਗੈਰਤਾਂ ਵਾਲੀਆਂ ਹੁੰਦੀਆਂ ਨੇ,
ਉਹ ਕੌਮਾਂ ਨਾ ਤਾਂ ਆਪਣੇ ਯੋਧਿਆਂ ਨੂੰ ਭੁੱਲਦੀਆਂ ਨੇ ਤੇ ਨਾ ਉਹ ਕੌਮਾਂ ਸੈਂਕੜੇ ਹਜ਼ਾਰਾਂ ਸਾਲ ਆਪਣੇ ਤੇ ਹੋਏ ਜ਼ੁਲਮਾਂ ਨੂੰ, ਆਪਣੇ ਜ਼ਖਮਾਂ ਨੂੰ ਭੁੱਲਦੀਆਂ ਨੇ। ਸੋ ਸਾਡਾ ਵੀ ਫਰਜ਼ ਬਣਦਾ ਹੈ, ਸਾਡੇ ਕੌਮੀ ਯੋਧੇ ਆ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਪੰਜਾਬ ਲੈ ਕੇ ਆਉਣਾ ਹੈ। ਉੱਥੇ ਵੀ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚੋ ਤੇ ਸ਼ੰਭੂ ਤੇ ਖਨੌਰੀ ਵੀ ਪਹੁੰਚੋ ਬਈ। ਜ਼ਿੰਦਗੀ ਦੇ ਵਿੱਚ ਕਦੇ ਨਿਰਾਸ਼ਤਾ ਨਹੀਂ ਲੈ ਕੇ ਆਉਣੀ। ਨਿਰਾਸ਼ਤਾ ਜਿਹੜੀ ਹੁੰਦੀ ਹੈ, ਉਹ ਕੌਮਾਂ ਨੂੰ ਹਰਾ ਦਿੰਦੀ ਹੈ।
ਚੜ੍ਹਦੀ ਕਲਾ ਦੀ ਗੱਲ ਕਰਨੀ ਹੈ। ਮੋਰਚਾ ਪਹਿਲਾਂ ਵੀ ਫਤਿਹ ਕਰਕੇ ਆਏ ਸੀ 2020 ਵਾਲਾ, ਤੇ ਮੋਰਚਾ ਇਹ ਵੀ ਫਤਿਹ ਕਰਕੇ ਆਉਣਾ ਹੈ। ਜਿਉਂਦੇ ਵਸਦੇ ਰਹੋ।